ਸੁਸਾਇਟੀ ਫਾਰ ਵੈਲਫੇਅਰ ਐਂਡ ਹੈਂਡੀਕੈਪ ਦੇ 58ਵੇਂ ਸਥਾਪਨਾ ਦਿਵਸ ਮੌਕੇ ਡੈਫ ਐਂਡ ਬਲਾਇੰਡ ਸਕੂਲ, ਪਿੰਡ ਸੈਫਦੀਪੁਰ, ਪਟਿਆਲਾ ਵਿਖੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ। ਇਸ ਸਥਾਪਨਾ ਦਿਵਸ ਮੌਕੇ ਸਕੂਲ ਦੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਵੀ ਕੀਤਾ ਗਿਆ। ਡਾਕਟਰ ਬਲਜੀਤ ਕੌਰ ਵੱਲੋਂ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਅਤੇ ਇਸ ਪ੍ਰੋਗਰਾਮ ਨੂੰ ਸੰਬੋਧਨ ਕਰਦਿਆਂ ਕੀ ਕਿਹਾ, ਤੁਸੀਂ ਵੀ ਸੁਣੋ।
ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਮੈਂ ਪਟਿਆਲਾ school of deaf and dumb ਦੇ ਵਿੱਚ ਉਹਨਾਂ ਦੇ ਇੱਕ 58th ਜੋ ਐਨੂਅਲ ਫੰਕਸ਼ਨ ਹੈ, ਯਾਦਗਾਰੀ ਸਮਾਰੋਹ ਸੈਲੀਬ੍ਰੇਟ ਕੀਤਾ ਗਿਆ, ਉਹਦੇ ਵਿੱਚ ਮੈਨੂੰ ਕਰਨਲ ਸਾਹਿਬ ਨੇ ਬੁਲਾਇਆ ਸੀਗਾ ਔਰ ਇੱਥੇ ਆ ਕੇ ਜੋ ਮਾਹੌਲ ਦੇਖਿਆ, ਕਿਉਂਕਿ ਮੈਂ ਪਹਿਲਾਂ ਵੀ ਆਉਂਦੀ ਰਹਿੰਦੀ ਹਾਂ, ਪਹਿਲਾਂ ਵੀ ਆਈ ਸੀ, ਪਰ ਇਸ ਵਾਰ ਪੂਰਾ ਬੱਚਿਆਂ ਦਾ ਹੋਸਟਲ, ਕਲਾਸਰੂਮ ਜੋ ਦੇਖਿਆ, ਸੋ ਬਹੁਤ ਵਧੀਆ ਕੰਮ ਇੱਥੇ ਸਾਡੇ ਹੈਂਡੀਕੈਪ ਬੱਚੇ, ਚਾਹੇ ਉਹ ਡੈਫ ਹੈ, ਡੰਬ ਹੈ, ਬਲਾਈਂਡ ਹੈ, ਸਾਰਿਆਂ ਨੂੰ ਜ਼ਿੰਦਗੀ ਦੀ ਮੁੱਖ ਧਾਰਾ ਨਾਲ ਜੋੜਨ ਲਈ ਬਹੁਤ ਵਧੀਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਇਹੋ ਜਿਹੀਆਂ ਸੰਸਥਾਵਾਂ ਦੇ ਨਾਲ ਖੜੀ ਹੈ, ਸੋ ਅਸੀਂ ਜੋ ਵੀ ਇੱਥੇ ਡਿਵੈਲਪਮੈਂਟ ਦੀ ਲੋੜ ਹੈ, ਉਹਦੇ ਵਿੱਚ ਆਪਣੀ ਕੰਟਰੀਬਿਊਸ਼ਨ ਜ਼ਰੂਰ ਕਰਾਂਗੇ। ਔਰ ਅੱਜ ਜੋ ਮੈਨੂੰ ਦੱਸਿਆ ਗਿਆ ਇਨਫਰਾਸਟ੍ਰਕਚਰ ਕੁਝ ਡਿਵੈਲਪਮੈਂਟ ਲਈ, ਸੋ ਅਸੀਂ ਇਮੀਡੀਏਟਲੀ 5 ਲੱਖ ਇਸ ਸੰਸਥਾ ਨੂੰ ਦੇਵਾਂਗੇ ਔਰ ਅੱਗੇ ਤੋਂ ਵੀ ਇਹਨਾਂ ਨਾਲ ਲਿੰਕ ਬਣਾ ਕੇ ਰੱਖਾਂਗੇ। ਦੇਖੋ, ਮੈਂ ਆਪਣੇ ਵੱਲੋਂ ਇਹ ਸੁਨੇਹਾ ਸਾਰੀਆਂ ਸੰਸਥਾਵਾਂ ਨੂੰ ਹੀ ਲਾਉਣਾ ਚਾਹਾਂਗੀ, ਚਾਹੇ ਉਹ ਬਜ਼ੁਰਗਾਂ ਨਾਲ ਸੰਬੰਧਿਤ ਹੈ, ਹੈਂਡੀਕੈਪ ਬੱਚਿਆਂ ਨਾਲ ਸੰਬੰਧਿਤ ਹੈ, ਕਿ ਇਹ ਜੋ ਸਮਾਜ ਦਾ ਵਰਗ ਕਈ ਵਾਰੀ ਪਿੱਛੇ ਰਹਿ ਜਾਂਦਾ, ਅਣਗੌਲਿਆ ਰਹਿ ਜਾਂਦਾ, ਤਾਂ ਅਸੀਂ ਸਾਰੇ ਮਿਲ ਕੇ ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੈ। ਤੁਸੀਂ ਮੇਰੇ ਨਾਲ ਸੰਪਰਕ ਕਰੋ, ਪੰਜਾਬ ਸਰਕਾਰ ਤੁਹਾਡੇ ਨਾਲ ਖੜੀ ਹੈ। ਜੇਕਰ ਤੁਸੀਂ ਸਮਾਜ ਦੇ ਵਿੱਚ ਕੋਈ ਵਧੀਆ ਰੋਲ ਪਲੇ ਕਰ ਰਹੇ ਹੋ ਤਾਂ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।